ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਲਾਸੀਕਲ ਬਿਊਟੀ ਦੇ ਵਿੱਚ ਬਣਿਆ ਹੋਇਆ 125 ਗਜ ਦਾ ਵਿਲਾ, ਜੋ ਕਿ ਆਪਾਂ ਨੂੰ ਵੈਸਟ ਫੇਸਿੰਗ ਦੇ ਨਾਲ ਮਿਲ ਜਾਂਦਾ ਹੈ। ਬਹੁਤ ਹੀ ਸੁੰਦਰ ਵਿਲਾ ਬਣਿਆ ਹੋਇਆ ਹੈ, ਮਾਲਕਾਂ ਨੇ ਆਪਣੀ ਤਸੱਲੀ ਦੇ ਨਾਲ ਬਣਾਇਆ ਹੋਇਆ ਹੈ। ਇਸ ਵਿੱਚ ਕੋਈ ਵੀ ਐਸੀ ਚੀਜ਼ ਨਹੀਂ ਹੈ ਜਿਸ ਵਿੱਚ ਆਪਾਂ ਕਹਿ ਸਕਦੇ ਹਾਂ ਕੋਈ ਕਮੀ ਰਹਿ ਗਈ ਹੈ। ਪੂਰਾ ਦਾ ਪੂਰਾ ਵਿਲਾ, ਘਰ, ਕੋਠੀ ਬਹੁਤ ਹੀ ਸੁੰਦਰ ਬਣਾਇਆ ਹੋਇਆ ਹੈ। ਫਰੰਟ ਐਲੀਵੇਸ਼ਨ ਦੇਖ ਸਕਦੇ ਹੋ, ਕਿੰਨਾ ਡਿਟੇਲ ਦੇ ਨਾਲ ਇਸ ਉੱਪਰ ਕੰਮ ਕੀਤਾ ਗਿਆ ਹੋਇਆ ਹੈ। 125 ਗਜ ਵਿੱਚ ਬਣਿਆ ਹੋਇਆ ਹੈ। ਸਾਈਜ਼ ਦੀ ਗੱਲ ਕਰੀਏ, 25 ਬਾਈ 45 ਹੈ। ਜੇ ਗੱਲ ਕਰੀਏ ਤਾਂ ਡਬਲ ਸਟੋਰੀ ਇਹ ਵਿਲਾ ਆਪਾਂ ਨੂੰ ਮਿਲ ਜਾਂਦਾ ਹੈ। ਐਨਓਸੀ ਇਸ ਦੀ ਨਾਲ ਮੌਜੂਦ ਹੈ। ਇਲੈਕਟ੍ਰਿਸਿਟੀ ਐਂਡ ਸੀਵਰੇਜ ਇਸ ਕਲੋਨੀ ਵਿੱਚ ਅੰਡਰਗਰਾਉਂਡ ਪਏ ਹੋਏ ਹਨ। ਕਮਿਊਨਿਟੀ ਆਪਾਂ ਨੂੰ ਗੇਟਡ ਕਮਿਊਨਿਟੀ ਮਿਲ ਜਾਂਦੀ ਹੈ। 4 BHK ਹੈ, ਭਾਵ ਕਿ ਇਸ ਵਿੱਚ 4 ਕਮਰੇ, 4 ਬਾਥਰੂਮ, 1 ਕਿਚਨ ਅਤੇ 1 ਹੀ ਲੋਬੀ ਏਰੀਆ ਹੈ। ਉੱਪਰ ਸਭ ਨਾਲੋਂ ਛੱਤ ਤੇ, ਰੂਫ ਤੇ ਆਪਾਂ ਨੂੰ ਆਪਣੀ ਮਿੰਨੀ ਗਾਰਡਨ ਮਿਲ ਜਾਂਦੀ ਹੈ। ਬਹੁਤ ਹੀ ਸੁੰਦਰ ਮਾਲਕਾਂ ਨੇ ਬਣਾਇਆ ਹੋਇਆ। ਤੁਸੀਂ ਦੇਖ ਸਕਦੇ ਹੋ, ਆਇਰਨ ਦਾ ਗੇਟ ਹੈ। ਜ਼ਿਆਦਾਤਰ ਇਨਫੋਰਮੇਸ਼ਨ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਮਿਲ ਗਈ ਹੈ। ਬਾਕੀ ਆਪਾਂ ਹੋਰ ਵੀ ਅੱਗੇ ਇਸ ਬਾਰੇ ਗੱਲਾਂ ਕਰਾਂਗੇ ਕਿ ਇਸ ਵਿੱਚ ਆਪਾਂ ਨੂੰ ਕੀ ਕੀ ਫੀਚਰ ਮਿਲ ਜਾਂਦੇ ਹਨ, ਕੀ ਕੀ ਇਸ ਵਿੱਚ ਹੋਰ ਵੀ ਕੁਆਲਿਟੀਆਂ ਹਨ। ਇੱਦਾਂ ਦੇ ਅਸੀਂ ਅਕਸਰ ਸੋਹਣੇ ਸੋਹਣੇ ਘਰਾਂ ਦੀਆਂ, ਵਿਲਿਆਂ ਦੀਆਂ, ਮਤਲਬ ਕੋਠੀਆਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਆਪਣੇ YouTube channel Rana real estate ਨੂੰ ਸਬਸਕ੍ਰਾਈਬ ਕਰ ਲਓ। ਨਵੇਂ ਸਾਲ ਵਿੱਚ ਬਹੁਤ ਸਾਰੇ ਪਰਿਵਾਰਾਂ ਨੂੰ ਮੁਬਾਰਕਾਂ ਜਿਨ੍ਹਾਂ ਨੇ ਰਾਣਾ ਰੀਅਲ ਅਸਟੇਟ ਦੇ ਨਾਲ ਰਲ ਕੇ ਆਪਣੇ ਘਰ ਬਣਾਏ। ਤੁਸੀਂ ਕਿਚਨ ਦੇਖ ਸਕਦੇ ਹੋ, ਮਾਡਰਨ ਕਿਚਨ ਹੈ, ਬਹੁਤ ਹੀ ਸੁੰਦਰ ਕਿਚਨ ਬਣਾਈ ਹੋਈ ਹੈ। ਵਾਸ਼ਿੰਗ ਏਰੀਆ ਇੱਕ ਅਲੱਗ ਤੋਂ ਸੈਪਰੇਟ ਬਣਾਇਆ ਹੋਇਆ, ਕਪਬੋਰਡ ਦਾ ਕੰਮ ਪੂਰਾ ਹੋਇਆ ਹੈ। ਤੇ ਜੇ ਗੱਲ ਕਰੀਏ, ਕਲਾਸਿਕ ਡਿਜ਼ਾਈਨ ਹੈ, ਗਲਾਡਾ ਅਪਰੂਵਡ ਹੈ, ਮੈਪ ਇਸ ਦਾ ਵਾਸਤੂ ਡਿਜ਼ਾਈਨ ਹੈ, ਸੈਂਟਰੀ ਵਰਕ, ਸੁਪਰੀਮ ਪਾਈਪ ਦਾ ਇਸ ਵਿੱਚ ਪੂਰਾ ਕੰਮ ਹੋਇਆ ਹੈ। ਜੇ ਟੈਪਸ ਦੀ ਗੱਲ ਕਰੀਏ ਤਾਂ ਜੈਗੁਆਰ ਦੇ ਟੈਪਸ ਲੱਗੇ ਹੋਏ ਹਨ ਤੇ ਬਹੁਤ ਹੀ ਸੁੰਦਰ ਹੈ। ਸਮਰਸੀਬਲ ਪੰਪ ਵੀ ਹੈ ਇਸ ਵਿੱਚ, electricity work, wiring RR cable ਲੱਗੀ ਹੋਈ ਹੈ, ਬਹੁਤ ਹੀ ਸੁੰਦਰ ਹੈ। ਹਰੇਕ ਕਮਰੇ ਨਾਲ ਆਪਾਂ ਨੂੰ ਅਟੈਚਡ ਵਾਸ਼ਰੂਮ ਮਿਲ ਜਾਂਦਾ ਹੈ। ਰਾਣਾ ਰੀਅਲ ਅਸਟੇਟ ਇਸ ਸਾਲ ਤੁਹਾਡੇ ਲਈ ਇਹ ਬਹੁਤ ਹੀ ਸੁੰਦਰ ਤੋਹਫਾ ਲੈ ਕੇ ਆਏ ਹਨ। ਬਹੁਤ ਹੀ ਸੁੰਦਰ ਬਣਿਆ ਹੋਇਆ ਹੈ। ਘਰ ਤਾਂ ਬਹੁਤ ਤਰ੍ਹਾਂ ਦੇ ਹੁੰਦੇ ਹਨ, ਬੜੇ ਤਰ੍ਹਾਂ ਦੇ ਤੁਸੀਂ ਦੇਖਦੇ ਹੋਵੋਗੇ, YouTube ਤੇ ਬਹੁਤ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ, ਲੇਕਿਨ ਗੱਲ ਇਹ ਹੈ, ਜੋ ਜ਼ਮੀਨੀ ਪੱਧਰ ਗੱਲ ਹੋਵੇ, ਜੋ ਹਕੀਕਤ ਹੋਵੇ, ਜੋ ਸੱਚ ਹੋਵੇ, ਉਸ ਨਾਲ ਆਪਾਂ ਨੂੰ ਜੁੜੇ ਰਹਿਣਾ ਚਾਹੀਦਾ ਹੈ। ਰਾਣਾ ਰੀਅਲ ਅਸਟੇਟ ਨੇ ਹਮੇਸ਼ਾ ਹੀ ਆਪਣੇ ਕਸਟਮਰਾਂ ਨਾਲ ਇਨਸਾਫ ਕੀਤਾ ਹੈ ਤੇ ਜੋ ਚੀਜ਼ ਸਹੀ ਹੁੰਦੀ ਹੈ ਉਹੀ ਅਸੀਂ ਆਪਣੇ ਚੈਨਲ ਤੇ ਅਪਲੋਡ ਕਰਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ, ਪੂਰਾ ਘਰ ਦੇਖ ਸਕਦੇ ਹੋ, ਪੂਰਾ ਵਿਲਾ ਕਹਿ ਲਓ, ਘਰ ਕਹਿ ਲਓ, ਕੋਠੀ ਕਹਿ ਲਓ, ਇਸ ਲਈ ਸਾਰੇ ਸ਼ਬਦ ਹੀ ਘੱਟ ਹਨ। ਬਹੁਤ ਹੀ ਸੁੰਦਰ ਬਣਾਇਆ ਹੈ। ਐਕਚੁਅਲੀ ਮਾਲਕਾਂ ਨੇ ਆਪਣੇ ਲਈ ਹੀ ਬਣਾਇਆ ਸੀਗਾ। ਹੁਣ ਪਰਿਵਾਰ ਸੈਟਲ ਹੈ, ਕੈਨੇਡਾ ਪਰਿਵਾਰ ਸੈਟਲ ਹੋ ਗਿਆ ਹੈ। ਜ਼ਿਆਦਾਤਰ ਪਰਿਵਾਰ ਜਿਹੜੇ ਹੈ ਬਾਹਰ ਚਲੇ ਜਾਂਦੇ ਆ ਜਾਂ ਬੱਚੇ ਬਾਹਰ ਹੁੰਦੇ ਆ, ਜਿਸ ਕਰਕੇ ਉਹਨਾਂ ਨੂੰ ਫਿਰ ਆਪਣੀ ਪਸੰਦੀਦਾ ਚੀਜ਼ ਨੂੰ ਵੇਚਣਾ ਪੈਂਦਾ ਹੈ ਜਾਂ ਕੁਛ ਵੀ ਆਪਾਂ ਕਹਿ ਸਕਦੇ ਹਾਂ, ਹੁੰਦਾ ਹੈ ਨਾ। ਤੇ ਤੁਸੀਂ ਦੇਖ ਸਕਦੇ ਹੋ ਕਮਰਿਆਂ ਦੇ ਨਾਲ ਅਟੈਚਡ ਵਾਸ਼ਰੂਮ ਹੈ, ਕਪਬੋਰਡ ਵਗੈਰਾ ਲੱਗੇ ਹੋਏ ਹਨ। ਬਹੁਤ ਹੀ ਸੁੰਦਰ ਕੰਮ ਹੋਇਆ ਇਸ ਵਿੱਚ, ਬਹੁਤ ਹੀ ਵਧੀਆ ਹੈ। ਜੇ ਗੱਲ ਕਰੀਏ ਇਸ ਦੀ ਲੋਕੇਸ਼ਨ ਦੀ, ਹੰਬੜਾ ਰੋਡ ਲੁਧਿਆਣਾ ਸ਼ਹਿਰ ਦੇ ਵਿੱਚ ਇਹ 125 ਗਜ ਦਾ ਵਿਲਾ ਬਣਿਆ ਹੋਇਆ, ਬਹੁਤ ਹੀ ਸੁੰਦਰ ਹੈ। ਤੁਸੀਂ ਦੇਖ ਪਾ ਰਹੇ ਹੋ ਪੂਰੇ ਟੋਇਲਟ ਜਾਂ ਆਪਾਂ ਵਾਸ਼ਰੂਮ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਡਰੈਸਿੰਗ ਰੂਮ ਦੀ ਗੱਲ ਕਰੀਏ, ਪ੍ਰੋਪਰ ਟਾਇਲ ਵਰਕ ਹੋਇਆ ਹੈ, ਬਹੁਤ ਹੀ ਅੱਛੀ ਇਸ ਵਿੱਚ ਟਾਇਲ ਲੱਗੀ ਹੋਈ ਹੈ। ਹਰੇਕ ਚੀਜ਼ ਤੁਸੀਂ ਦੇਖ ਸਕਦੇ ਹੋ ਮੇਨਟੇਨ ਹੈ ਐਸਾ ਜਿੱਦਾਂ ਕਿ ਆਪਾਂ ਨੂੰ ਘਰ ਕੋਈ ਵੀ ਚਾਹੀਦਾ ਹੁੰਦਾ ਹੈ। ਅਕਸਰ ਅਸੀਂ ਸਸਤੇ ਵੀ ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ, ਜਿਸ ਵਿੱਚ ਤੁਸੀਂ ਗੱਲ ਕਰ ਸਕਦੇ ਹੋ 5, 10, 15, 20, 25 ਲੱਖ, 30 ਲੱਖ, ਹਰੇਕ ਤਰ੍ਹਾਂ ਦੇ, ਕਿਉਂਕਿ ਹਰੇਕ ਮਹਿੰਗੀ ਚੀਜ਼ ਦੇ ਨਾਲ ਸਸਤੀ ਹਰੇਕ ਨੂੰ ਇਕੁਅਲ ਨਿਗਾਹ ਨਾਲ ਦੇਖਣਾ ਰਾਣਾ ਰੀਅਲ ਅਸਟੇਟ ਦਾ ਧਰਮ ਹੈ। ਹਰੇਕ ਤਰ੍ਹਾਂ ਦੇ ਕਸਟਮਰ ਦੀ ਆਪਾਂ ਮਤਲਬ ਕਦਰ ਕਰਦੇ ਹਾਂ, ਰਿਸਪੈਕਟ ਕਰਦੇ ਹਾਂ। ਹਰੇਕ ਤਰ੍ਹਾਂ ਦੇ ਕਸਟਮਰ ਲਈ ਆਪਾਂ ਆਪਣੇ ਚੈਨਲ ਤੇ ਕੋਈ ਨਾ ਕੋਈ ਕੰਟੈਂਟ, ਕੋਈ ਨਾ ਕੋਈ ਐਸੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਤਾਂ ਕਿ ਹਰ ਕਿਸੇ ਦਾ ਵੀ ਸੁਪਨਾ ਜੋ ਹੈ ਪੂਰਾ ਹੋ ਸਕੇ, ਘਰ ਲੈਣ ਦਾ ਸੁਪਨਾ ਪੂਰਾ ਹੋ ਸਕੇ। ਅੱਜ ਦੇ ਟਾਈਮ 'ਚ ਘਰ ਹੀ ਤਾਂ ਸਭ ਨਾਲੋਂ ਵੱਡਾ ਇੱਕ ਐਸਾ ਛੱਤ ਹੈ, ਤੋਹਫਾ ਹੈ, ਜਿਸ ਵਿੱਚ ਆਪਾਂ ਆਪਣੀਆਂ ਖੁਸ਼ੀਆਂ ਨੂੰ ਵਧਾ ਸਕਦੇ ਹਾਂ, ਖਿੜ ਸਕਦੇ ਹਾਂ, ਆਪਣੇ ਪਰਿਵਾਰ ਨਾਲ ਇੰਜੋਏ ਕਰ ਸਕਦੇ ਹਾਂ। ਤੁਸੀਂ ਵਾਸ਼ਰੂਮ ਏਰੀਆ ਦੇਖ ਰਹੇ ਹੋ, ਸਾਰੇ ਦੇਖ ਰਹੇ ਹੋ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਆਪਾਂ ਤੁਹਾਨੂੰ ਦਿਖਾਇਆ ਪਿੱਛੇ ਵਾਸ਼ਿੰਗ ਏਰੀਆ ਸੀਗਾ, ਕਪਬੋਰਡ ਵਗੈਰਾ ਦਿਖਾ ਰਹੇ ਹਾਂ। ਪੂਰਾ ਸਪੇਸ਼ੀਅਸ ਹੈ, ਆਰਾਮ ਨਾਲ ਤੁਹਾਡੇ ਇੱਥੇ ਆਪਣੇ ਕੱਪੜੇ ਵਗੈਰਾ, ਕਲੋਥਸ, ਪੂਰੀ ਸੈਟਿੰਗ ਆ ਜਾਂਦੀ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਐਡਜਸਟ ਵਾਲਾ ਕੰਮ ਨਹੀਂ ਹੈ, ਹਰੇਕ ਚੀਜ਼ ਪੂਰੀ ਇਕੁਅਲ ਸਪੇਸ ਦੇ ਵਿੱਚ ਆਊਗੀ। ਟੀਵੀ ਪੈਨਲ ਲੱਗੇ ਹੋਏ ਹਨ। ਸਾਰਾ ਦਾ ਸਾਰਾ ਘਰ ਹੀ ਮਤਲਬ ਆਪਾਂ ਕਹਿ ਸਕਦੇ ਹਾਂ ਕੰਪਲੀਟ ਹੈ, ਰੈਡੀ ਟੂ ਮੂਵ ਹੈ, ਇੰਡੀਪੈਂਡੈਂਟ ਹੈ, ਮਿੰਨੀ ਗਾਰਡਨ ਹੈ। ਹੁਣ ਆਪਾਂ ਆਪਣੀ ਅਪਸਟੇਅਰ ਵੱਲ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਡਿਜ਼ਾਈਨ ਦੇ ਨਾਲ ਲੱਕੜ ਪਲੱਸ ਉਸ ਤੋਂ ਬਾਅਦ ਆਪਣਾ ਟਫਨ ਗਲਾਸ ਲੱਗਾ ਹੋਇਆ, ਜਿਸ ਦਾ ਕੰਬੀਨੇਸ਼ਨ ਨਾਲ ਆਪਣਾ ਪੂਰਾ ਅਪਸਟੇਅਰ ਦਾ ਕੰਮ ਕੀਤਾ ਹੋਇਆ ਹੈ। ਲਾਈਟਿੰਗ ਵਗੈਰਾ ਵੀ ਅਪਸਟੇਅਰ ਸੇ, ਨਾਈਟ ਟਾਈਮ ਵੀ ਤੁਸੀਂ ਜੇ ਅਪਸਟੇਅਰ ਤੋਂ ਉੱਪਰ ਜਾ ਰਹੇ ਹੋ, ਕਿਸੇ ਗੱਲ ਦੀ ਦਿੱਕਤ ਨਹੀਂ ਆ ਸਕਦੀ। ਵੈਸੇ ਤਾਂ ਪੂਰੇ ਘਰ ਦੇ ਵਿੱਚ ਵੀ ਰੋਸ਼ਨੀ ਹੈ। ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਉੱਪਰ ਆ ਚੁੱਕੇ ਹਾਂ, ਆਪਣੇ ਰੂਫ ਤੇ ਆ ਚੁੱਕੇ ਹਾਂ। ਇੱਥੇ ਵੀ ਆਪਾਂ ਨੂੰ ਇੱਕ ਸਪੇਸ਼ੀਅਸ ਰੂਮ ਮਿਲ ਜਾਂਦਾ ਹੈ, ਕਾਫੀ ਅੱਛਾ ਰੂਮ ਹੈ। ਤੇ ਤੁਸੀਂ ਦੇਖ ਸਕਦੇ ਹੋ ਹਰੇਕ ਕਮਰੇ ਵਿੱਚ ਆਪਾਂ ਤੁਹਾਨੂੰ ਇਦਾਂ ਦਾ ਲੋਗੋ ਦਿਖਾ ਰਹੇ ਹਾਂ, ਡਿਜ਼ਾਈਨ ਦਿਖਾ ਰਹੇ ਹਾਂ, ਘਰ ਦੀ ਬਿਊਟੀ ਨੂੰ ਹੋਰ ਵੀ ਜ਼ਿਆਦਾ ਇਨਹੇਂਸ ਕਰਦਾ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵਿੰਡੋ ਹੈ, ਜੋ ਕਿ ਬਾਹਰ ਦਾ ਵਿਊ ਕੈਚ ਕਰਦੀ ਹੈ ਤੇ ਇਸ ਨਾਲ ਆਪਾਂ ਨੂੰ ਬਾਹਰਲੀ ਮਤਲਬ ਰੋਸ਼ਨੀ ਵੀ ਘਰ ਦੇ ਅੰਦਰ ਆਉਂਦੀ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ ਇਸ ਦੇ ਨਾਲ ਵੀ ਆਪਾਂ ਨੂੰ ਅਟੈਚ ਵਾਸ਼ਰੂਮ ਹੈ। ਫਸਟ ਆਫ ਆਲ ਆਪਾਂ ਜੇ ਗੱਲ ਕਰੀਏ ਇਸ ਦੇ ਸਪੇਸ ਦੀ, ਸਪੇਸ ਕਿੰਨਾ ਜ਼ਿਆਦਾ ਹੈ, ਬਹੁਤ ਹੀ ਜ਼ਿਆਦਾ ਸਪੇਸ ਹੈ। Easy to move here to there, ਆਪਾਂ ਇੱਧਰ ਉੱਧਰ ਈਜ਼ੀਲੀ ਮੂਵ ਕਰ ਸਕਦੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ੀਸ਼ਾ ਲੱਗਾ ਹੋਇਆ, ਬਹੁਤ ਹੀ ਬੜਾ ਸ਼ੀਸ਼ਾ ਹੈ। ਇਸ ਵਿੱਚ ਮਿਰਰ ਵਿੱਚ ਤੁਸੀਂ ਆਪਣੀ ਪੂਰੀ ਲੁੱਕ ਦੇਖ ਸਕਦੇ ਹੋ। ਤੇ ਪੂਰੇ ਦਾ ਪੂਰੀ ਕੋਠੀ ਜੋ ਹੈ ਬਣ ਕੇ ਤਿਆਰ ਹੈ, ਰੈਡੀ ਟੂ ਮੂਵ ਹੈ। ਬਹੁਤ ਗੱਲਾਂ ਤੁਹਾਨੂੰ ਅੱਗੇ ਦੱਸੀਆਂ ਹੈ, ਬਹੁਤ ਗੱਲਾਂ ਅੱਗੇ ਦੱਸਾਂਗੇ। ਕੋਈ ਵੀ ਕੋਠੀ ਦਿਖਾਉਂਦੇ ਹਾਂ, ਕੋਈ ਵੀ ਚੀਜ਼ ਹੁੰਦੀ ਹੈ, ਕਈ ਵਾਰ ਇੱਦਾਂ ਹੁੰਦਾ ਕਿ ਕਸਟਮਰ ਜੇ ਉਸ ਚੀਜ਼ ਨੂੰ ਲੇਟ ਭੇਜਣ, ਲੇਟ ਲਿੰਕ ਦੇਖਣ, ਉਸ ਦਾ ਇਹ ਹੁੰਦਾ ਕਿ ਕਈ ਵਾਰ ਚੀਜ਼ ਵਿਕ ਵੀ ਜਾਂਦੀ ਹੈ। ਇਸ ਕਰਕੇ ਜਦੋਂ ਤੁਸੀਂ ਦੇਖਦੇ ਹੋ, ਜੇ ਤੁਹਾਨੂੰ ਕੋਈ ਚੀਜ਼ ਪਸੰਦ ਹੈ, ਉਸ ਬਾਰੇ ਪੂਰੀ ਇਨਫੋਰਮੇਸ਼ਨ ਲੈਣ ਲਈ ਸਾਡੇ ਜੋ ਕੈਪਸ਼ਨ ਵਿੱਚ ਨੰਬਰ, ਡਿਸਕ੍ਰਿਪਸ਼ਨ ਵਿੱਚ ਨੰਬਰ ਹਨ ਜਾਂ ਸਾਡੀ ਸਕਰੀਨ ਤੇ ਵੀ ਪਹਿਲਾਂ ਨੰਬਰ ਆਏ ਸਨ, ਉਹਨਾਂ ਤੇ ਜਾ ਕੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਉੱਪਰ ਆ ਚੁੱਕੇ ਹਾਂ, ਉੱਪਰਲਾ ਤੁਸੀਂ ਵਿਊ ਦੇਖ ਰਹੇ ਹੋ, ਬਹੁਤ ਹੀ ਸੁੰਦਰ ਹੈ। ਅਸੀਂ ਹਰੇਕ ਕਸਟਮਰ ਦੀ ਉਮੀਦ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਦੇ ਹਾਂ। ਕਈ ਚੀਜ਼ਾਂ ਸਾਡੇ ਤੋਂ ਵੀ ਮਿਸ ਹੋ ਜਾਂਦੀਆਂ ਹਨ, ਹਰੇਕ ਕੋਈ ਹਿਊਮਨ ਬੀਇੰਗ ਹੈ, ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ, ਬੋਲਦਿਆਂ ਕਈ ਗਲਤੀਆਂ ਹੋ ਜਾਂਦੀਆਂ ਨੇ। ਕੁਛ ਚੀਜ਼ਾਂ ਉਹਨਾਂ ਨੂੰ ਪੱਕਿਆ ਜਾਂ ਸ਼ਰਤੀਆ ਨਾ ਮੰਨਿਆ ਜਾਵੇ, ਕਿਉਂਕਿ ਕਈ ਵਾਰ ਬੰਦੇ ਦੀ ਜ਼ੁਬਾਨ ਤੋਂ ਕੋਈ ਗੱਲ ਫਿਸਲ ਜਾਂਦੀ ਹੈ। ਲੇਕਿਨ ਬਟ ਹਰੇਕ ਚੀਜ਼ ਦੀ ਪੂਰੀ ਇਨਫੋਰਮੇਸ਼ਨ ਦੀ ਸਟੱਡੀ ਹੁੰਦੀ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਜੋ ਵੀ ਤੁਹਾਨੂੰ ਦਿਖਾ ਰਹੇ ਹਾਂ ਪੂਰਾ ਐਗਜ਼ੈਕਟ ਹੰਬੜਾ ਰੋਡ ਲੁਧਿਆਣਾ ਸ਼ਹਿਰ ਦੇ ਵਿੱਚ ਇਹ ਵਿਲਾ ਬਣਿਆ ਹੋਇਆ, ਬਹੁਤ ਹੀ ਸੁੰਦਰ ਹੈ। ਉੱਪਰ ਆਪਾਂ ਆ ਚੁੱਕੇ ਹਾਂ, ਮਿੰਨੀ ਗਾਰਡਨ ਆਪਾਂ ਨੂੰ ਮਿਲ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਮਿੰਨੀ ਗਾਰਡਨ ਬੋਲ ਸਕਦੇ ਹਾਂ ਜਾਂ ਤੁਸੀਂ ਕੁਝ ਹੋਰ ਬੋਲ ਲਓ, ਜਿੱਦਾਂ ਵੀ ਹੈ। ਪੂਰਾ ਇਹ ਜ਼ਿਆਦਾਤਰ ਕਨਸੈਪਟ ਆਪਾਂ ਨੂੰ ਮੋਹਾਲੀ, ਚੰਡੀਗੜ੍ਹ ਵਿੱਚ ਦੇਖਣ ਨੂੰ ਮਿਲਦਾ ਹੈ, ਲੁਧਿਆਣਾ ਦੇ ਵਿੱਚ ਬਹੁਤ ਘੱਟ ਹੈ, ਬਟ ਲੁਧਿਆਣਾ ਦੇ ਵਿੱਚ ਆ ਰਿਹਾ, ਬਹੁਤ ਹੀ ਅੱਛਾ ਹੈ। ਤੁਸੀਂ ਦੇਖ ਸਕਦੇ ਹੋ ਪੂਰੇ ਕਨੈਕਸ਼ਨ ਵਗੈਰਾ ਵੀ ਲੱਗੇ ਹੋਏ ਹਨ, ਚਿਮਨੀ ਦੇ ਕਨੈਕਸ਼ਨ ਹੈ, ਸਾਈਡ ਤੇ ਆਪਣੀਆਂ ਪਾਈਪਾਂ ਆਈਆਂ ਸੀਗੀਆਂ, ਉਸ ਤੋਂ ਬਾਅਦ ਏਸੀ ਕਨੈਕਸ਼ਨ ਹੈ। ਪੂਰਾ ਮਤਲਬ ਸੋਚ ਸਮਝ ਕੇ ਇਸ ਨੂੰ ਡਿਜ਼ਾਈਨ ਕੀਤਾ ਹੋਇਆ ਹੈ, ਆਪਣੇ ਰਹਿਣ ਲਈ ਬਣਾਇਆ ਗਿਆ ਸੀਗਾ। ਆਸ਼ਾ ਕਰਦੇ ਹਾਂ ਕਿ ਤੁਹਾਨੂੰ ਇਹ ਜੋ ਵਿਲਾ ਹੈ ਪਸੰਦ ਆਇਆ ਹੈ। ਜੇ ਪ੍ਰਾਈਸ ਦੀ ਗੱਲ ਕਰੀਏ ਤਾਂ 1 ਕਰੋੜ ਵਿੱਚ ਇਹ ਤੁਹਾਡਾ ਆਪਣਾ ਹੋ ਸਕਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਵਿੱਚ ਮਿਲਦੇ ਹਾਂ ਜੀ।